ਇਹ ਜਿਹੜਾ ਵੀ ਪੈਕੇਜ ਹੈ, ਇਹ ਅਸੀਂ ਸੋਚਦੇ ਸਾਂ ਕਿ ਪ੍ਰਾਈਮ ਮਿਨਿਸਟਰ ਸਾਹਿਬ ਦੇਰ ਬਾਅਦ ਆ ਰਹੇ ਨੇ, ਸ਼ਾਇਦ ਕੋਈ ਬਹੁਤ ਵੱਡਾ ਉਹਦਾ ਅੰਦਾਜ਼ਾ ਲਾ ਕੇ ਆਏ ਹੋਣਗੇ, ਪਰ ਸਾਡਾ ਮਨ ਦੇ ਜਿਹੜੇ ਸ਼ੰਕੇ ਨੇ ਔਰ ਸਾਡੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦਾ ਫਰਜ਼ ਬਣਦਾ ਸੀ। ਅਫਗਾਨਿਸਤਾਨ ਲਈ ਟਾਈਮ ਹੈ, ਸਾਡੇ ਲਈ ਨਹੀਂ। ਉਸ ਤੋਂ ਬਾਅਦ ਰਾਹਤ ਪੈਕੇਜ ਅੱਛੇ ਤਰੀਕੇ ਨਾਲ ਸਟੱਡੀ ਕਰਕੇ, ਜੇ ਇੰਨੇ ਦਿਨਾਂ ਦੀ ਸਟੱਡੀ ਹੋ ਜਾਂਦੀ ਹੈ ਔਰ ਦਿੰਦੇ ਤੇ ਚੰਗਾ ਲੱਗਦਾ। ਘੱਟ ਦਿੱਤਾ। 1988 ਚ ਹੜ੍ਹ ਆਏ, ਉਦੋਂ ਰਾਜੀਵ ਗਾਂਧੀ ਜੀ ਨੇ, ਸਵਰਗੀ ਰਾਜੀਵ ਗਾਂਧੀ ਜੀ ਨੇ 100 ਕਰੋੜ ਰੁਪਇਆ ਉਦੋਂ ਦਿੱਤਾ ਸੀ। ਉਦੋਂ ਇਨਫਰਾਸਟ੍ਰਕਚਰ ਵੀ ਬਹੁਤ ਘੱਟ ਸੀ, ਡਿਵੈਲਪਮੈਂਟ ਵੀ ਇੰਨੀ ਜ਼ਿਆਦਾ ਨਹੀਂ ਸੀ, ਮਕਾਨ ਵੀ ਇੰਨੇ ਜ਼ਿਆਦਾ ਖਰਾਬ ਨਹੀਂ ਸੀ ਹੋਏ। ਦੇਖੋ, 12,000 ਕਰੋੜ ਰੁਪਇਆ ਕੋਈ ਉੱਦਾਂ ਤੇ ਦਿੱਤਾ ਨਹੀਂ ਹੋਏਗਾ। ਉਹ ਅਲੱਗ-ਅਲੱਗ ਸਕੀਮ 'ਚ ਪੈਸੇ ਪਏ ਹੁੰਦੇ, ਹਰ ਸਟੇਟ ਕੋਲ ਪਏ ਹੁੰਦੇ। ਉਹਨੂੰ ਤੁਸੀਂ ਇਹਦੇ ਨਾਲ ਨਹੀਂ ਜੋੜ ਕੇ ਦੇਖ ਸਕਦੇ। देखिए, बहुत कम पैसे की जो राहत पैकेज दिया है PM साहब ने, ਬਹੁਤ ਕਮ ਦਿਆ ਹੈ। ਇਹ ਜਿਹੜਾ ਵੀ ਪੈਕੇਜ ਹੈ, ਇਹ ਅਸੀਂ ਸੋਚਦੇ ਸਾਂ ਕਿ ਪ੍ਰਾਈਮ ਮਿਨਿਸਟਰ ਸਾਹਿਬ ਦੇਰ ਬਾਅਦ ਆ ਰਹੇ ਨੇ, ਸ਼ਾਇਦ ਕੋਈ ਬਹੁਤ ਵੱਡਾ ਉਹਦਾ ਅੰਦਾਜ਼ਾ ਲਾ ਕੇ ਆਏ ਹੋਣਗੇ, ਪਰ ਸਾਡਾ ਮਨ ਦੇ ਜਿਹੜੇ ਸ਼ੰਕੇ ਨੇ, ਖਦਸ਼ੇ ਨੇ, ਉਹ ਬਿਲਕੁਲ ਕਲੀਅਰ ਨੇ, ਉਹ ਸਾਫ਼ ਹੋ ਗਏ ਨੇ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਇੱਕ ਵੀ ਟਵੀਟ, ਇੱਕ ਵੀ ਮੈਸੇਜ ਪੰਜਾਬ ਦੇ ਵਾਸਤੇ ਨਹੀਂ ਦਿੱਤਾ ਕਿ ਪੰਜਾਬ ਦੇ ਨਾਲ ਖੜ੍ਹੇ ਆ। ਦੁੱਖ ਦੀ ਘੜੀ 'ਚ ਬੰਦੇ ਨੂੰ ਖੜ੍ਹਨਾ ਚਾਹੀਦਾ ਹੈ ਔਰ ਸਾਡੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦਾ ਫਰਜ਼ ਬਣਦਾ ਸੀ। ਅਫਗਾਨਿਸਤਾਨ ਲਈ ਟਾਈਮ ਹੈ, ਸਾਡੇ ਲਈ ਨਹੀਂ, ਪਹਿਲੀ ਗੱਲ ਤੇ। ਉਸ ਤੋਂ ਬਾਅਦ ਰਾਹਤ ਪੈਕੇਜ ਅੱਛੇ ਤਰੀਕੇ ਨਾਲ ਸਟੱਡੀ ਕਰਕੇ, ਜੇ ਇੰਨੇ ਦਿਨਾਂ ਦੀ ਸਟੱਡੀ ਹੋ ਜਾਂਦੀ ਹੈ ਔਰ ਦਿੰਦੇ ਤੇ ਚੰਗਾ ਲੱਗਦਾ। ਰਾਹਤ ਪੈਕੇਜ ਵੀ ਬਹੁਤ ਘੱਟ ਦਿੱਤਾ। 1988 ਚ ਹੜ੍ਹ ਆਏ, ਉਦੋਂ ਰਾਜੀਵ ਗਾਂਧੀ ਜੀ ਨੇ, ਸਵਰਗੀ ਰਾਜੀਵ ਗਾਂਧੀ ਜੀ ਨੇ 100 ਕਰੋੜ ਰੁਪਇਆ ਉਦੋਂ ਦਿੱਤਾ ਸੀ। ਉਦੋਂ ਇਨਫਰਾਸਟ੍ਰਕਚਰ ਵੀ ਬਹੁਤ ਘੱਟ ਸੀ, ਡਿਵੈਲਪਮੈਂਟ ਵੀ ਇੰਨੀ ਜ਼ਿਆਦਾ ਨਹੀਂ ਸੀ, ਮਕਾਨ ਵੀ ਇੰਨੇ ਜ਼ਿਆਦਾ ਖਰਾਬ ਨਹੀਂ ਸੀ ਹੋਏ ਔਰ 3-4 ਦਿਨ ਦੇ ਵਿੱਚ ਹੜ੍ਹ ਜਿਹੜਾ ਸੀ ਉਹ ਸਮਾਪਤ ਹੋ ਗਿਆ ਸੀ, ਪਰ ਉਹਨਾਂ ਨੇ ਪੈਸੇ ਖੁੱਲ੍ਹੇ ਦਿਲੀ ਨਾਲ ਦਿੱਤੇ। ਹੁਣ ਮਹਿੰਗਾਈ ਵੀ ਵੱਧ ਹੋ ਗਈ, ਜੇ ਉਹਦੇ ਦਾ ਅੰਦਾਜ਼ਾ ਲਾਈਏ, ਇਨਫਰਾਸਟ੍ਰਕਚਰ ਵੀ ਵੱਧ ਬਣ ਗਿਆ, ਘਰ ਵੀ ਪੱਕੇ ਮਕਾਨ ਜ਼ਿਆਦੇ ਬਣੇ, ਢੱਠੇ ਵੀ ਜ਼ਿਆਦੇ, ਅਜੇ ਤੱਕ ਵੀ ਉਹਦਾ ਪ੍ਰਭਾਵ ਹੈ ਹੜ੍ਹਾਂ ਦਾ, ਫਸਲਾਂ ਵੀ ਬਿਲਕੁਲ ਤਬਾਹ ਹੋ ਗਈਆਂ ਬੜੀ ਬੁਰੀ ਤਰ੍ਹਾਂ। ਪਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹਦੇ ਮੁਤਾਬਕ, ਜੇ ਮਹਿੰਗਾਈ 100 ਗੁਣਾ ਦੇ ਕਰੀਬ ਵੱਧ ਚੁੱਕੀ, ਉਹਦੇ ਅੰਦਾਜ਼ੇ ਦੇ ਉਹਦੇ ਮੁਤਾਬਕ ਹੀ ਇਹਦਾ ਆਂਕਲਨ ਕਰਨਾ ਚਾਹੀਦਾ ਸੀ, ਪਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਬਹੁਤ ਘੱਟ ਪੈਸੇ ਦਿੱਤੇ ਆ। ਅਸੀਂ ਫੇਰ ਮੰਗ ਕਰਦੇ ਹਾਂ ਕਿ ਇੱਕ ਵੱਡਾ ਪੈਕੇਜ ਪੰਜਾਬ ਨੂੰ ਮਿਲਣਾ ਚਾਹੀਦਾ ਹੈ।
सर, 12,000 करोड़ रुपए भी उसमें मेंशन किया गया है, वो क्या है? क्या सरकार ने उसको जो है यूटिलाइज नहीं?
ਦੇਖੋ, 12,000 ਕਰੋੜ ਰੁਪਇਆ ਕੋਈ ਉੱਦਾਂ ਤੇ ਦਿੱਤਾ ਨਹੀਂ ਹੋਏਗਾ। ਉਹ ਅਲੱਗ-ਅਲੱਗ ਸਕੀਮ 'ਚ ਪੈਸੇ ਪਏ ਹੁੰਦੇ, ਹਰ ਸਟੇਟ ਕੋਲ ਪਏ ਹੁੰਦੇ। ਉਹਨੂੰ ਤੁਸੀਂ ਇਹਦੇ ਨਾਲ ਨਹੀਂ ਜੋੜ ਕੇ ਦੇਖ ਸਕਦੇ। ਹਰ ਸਟੇਟ ਕੋਲ, ਅੱਜ ਵੀ ਤੁਸੀਂ ਕਿਸੇ ਸਟੇਟ ਦਾ ਅਕਾਊਂਟ ਕੱਢ ਲਿਓ, ਅਲੱਗ-ਅਲੱਗ ਸਕੀਮਾਂ ਚੱਲਦੀਆਂ ਰਹਿੰਦੀਆਂ ਨੇ, ਉਹ 'ਚ ਪੈਸੇ ਐਡਵਾਂਸ ਸਟੇਟਾਂ ਕੋਲ ਗਏ ਹੁੰਦੇ ਨੇ।
ਹੋਰ ਤੇ ਕੋਈ ਪੈਸੇ ਦਿੱਤੇ ਹੀ ਨਹੀਂ ਕਿ ਜਿਹੜੇ ਮਤਲਬ ਇਹਨਾਂ ਨੇ 12,000 ਕਰੋੜ ਰੁਪਇਆ ਇਹਨਾਂ ਐਡਵਾਂਸ ਥੋੜਾ ਦੇ ਦੇਣਾ ਕਿ ਤੁਹਾਡੇ ਹੜ੍ਹ ਆਉਣਾ ਤੇ ਤੁਹਾਨੂੰ ਐਡਵਾਂਸ ਦੇ ਦਈਏ। ਇਹੋ ਜਿਹੀ ਕੋਈ ਗੱਲ ਨਹੀਂ ਗੀ। ਉਹ ਸਿਰਫ ਗਲਤ ਜਿਹੜੀ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਬਿਆਨ ਦੇ ਰਹੇ।
आपको उम्मीद थी कि प्रधानमंत्री जब पंजाब का दौरा करेंगे तो कोई अच्छी सौगात जो है पंजाब को दे सकते हैं?
50-50, ਕੋਈ ਉਮੀਦ ਸੀ ਵੀ ਤੇ ਨਹੀਂ ਵੀ। ਨਹੀਂ ਇਸ ਕਰਕੇ ਕਿ ਉਹਨਾਂ ਦਾ ਰਵੱਈਆ ਨਾ ਪੱਖੀ ਸੀ। ਉਮੀਦ ਇਸ ਕਰਕੇ ਕਿ ਸ਼ਾਇਦ ਇੱਕ ਸਟੇਟਸਮੈਨ ਦੀ ਤਰ੍ਹਾਂ ਉਹ ਪੰਜਾਬ ਦੇ ਨਾਲ ਖੜੇ ਹੋਣ, ਸ਼ਾਇਦ ਪੰਜਾਬ ਦੇ ਲੀਡਰ ਸਾਹਿਬਾਨ ਦਾ ਉਹਨਾਂ ਤੇ ਪ੍ਰਭਾਵ ਹੋਵੇ, ਉਹਨਾਂ ਤੇ ਦਬਾਅ ਹੋਵੇ। ਅੱਜ ਦੇਖਣ ਨੂੰ ਮਿਲ ਰਿਹਾ ਕਿ ਸਾਰੇ ਲੀਡਰ ਕਹਿ ਰਹੇ ਨੇ ਕਿ ਇਹ ਅਜੇ ਟੋਕਨ ਹੈ, ਅਜੇ ਐਡਵਾਂਸ ਹੈ। ਮਤਲਬ ਇਹ ਕੋਈ ਸੌਦਾਬਾਜ਼ੀ ਥੋੜਾ ਹੈ ਕਿ ਅਜੇ ਇੰਨੇ ਦਾ ਸੌਦਾ ਹੋ ਗਿਆ, ਐਡਵਾਂਸ ਦੇ ਕੇ। ਜਾਂ ਤਾਂ ਸਾਨੂੰ ਅਮਾਉਂਟ ਦੱਸ ਦਿਓ ਕਿ 10,000 ਕਰੋੜ ਦੇਣਾ, 15 ਦੇਣਾ, 20 ਦੇਣਾ, ਤੁਸੀਂ ਉਹਦਾ ਐਡਵਾਂਸ ਆ ਗਿਆ, ਬਾਕੀ ਦੇਣਾ ਹੈ। ਤੁਸੀਂ ਅਮਾਉਂਟ ਤੇ ਕੋਈ ਦੱਸਦੇ ਨਹੀਂ। ਸੋ ਜਿਹੜੇ ਤੁਸੀਂ ਗੱਲ ਕਹਿ ਰਹੇ ਜੇ ਕਿ ਜੇ ਅਸੀਂ ਜਿਹੜੀ ਡਿਮਾਂਡ ਆਏਗੀ ਉਹਦੇ ਮੁਤਾਬਕ ਦੇਵਾਂਗੇ, ਜੋ ਜੋ ਬਣਾਉਣ ਵਾਲਾ ਹੈ, ਉਹ ਤੇ ਤੁਸੀਂ ਅਲੱਗ-ਅਲੱਗ ਮਿਨਿਸਟਰੀਆਂ ਤੋਂ ਬਣਨਾ ਹੈ, ਮਿਨਿਸਟਰੀਆਂ ਦੇ ਫੰਡਸ ਨੇ। ਪ੍ਰਾਈਮ ਮਿਨਿਸਟਰ ਸਾਹਿਬ ਨੇ ਕੀ ਕੀ ਦਿੱਤਾ? ਗੱਲ ਤੇ ਇਹ ਹੈ ਨਾ।
औजला साहब, सबसे बड़ी बात यह है कि कल उन्होंने पंजाब और हिमाचल का दौरा किया। हिमाचल को 1500 करोड़ रुपए की घोषणा की गई है और पंजाब को 1600 करोड़ रुपए की।
ਇਹੀ
जहां पंजाब में, हिमाचल में कांग्रेस की सरकार है, वहां के मुख्यमंत्री कहीं ना कहीं प्रधानमंत्री का धन्यवाद कर रहे हैं, लेकिन पंजाब कांग्रेस कहीं ना कहीं इसको कह रही है कि पंजाब के लिए ये बजट कुछ नहीं है। किस तरीके से देखते हैं?
ਕਿਉਂਕਿ ਜਿਹੜਾ ਹਿਮਾਚਲ ਦੇ ਵੀ ਨੁਕਸਾਨ ਹੋਇਆ ਹੈ, ਅਸੀਂ ਇਹ ਨਹੀਂ ਕਹਿੰਦੇ ਨਹੀਂ ਹੋਇਆ, ਪਰ ਇੰਨਾ ਨਹੀਂ ਹੋਇਆ ਜਿੰਨਾ ਪੰਜਾਬ ਦਾ ਹੋਇਆ। ਸੋ ਉਹਨਾਂ ਦਾ ਸਟੇਟ ਵੀ ਛੋਟਾ ਹੈ। ਤਿੰਨ ਮੇਰੇ ਖਿਆਲ ਤਿੰਨ ਤਿੰਨ ਚਾਰ ਜਗ੍ਹਾ ਤੇ ਜਿਹੜਾ ਵੱਡਾ ਨੁਕਸਾਨ ਹੋਇਆ, ਚਾਰ ਪੰਜ ਜਗ੍ਹਾ ਤੇ ਜਿਹੜਾ ਵੱਡਾ ਨੁਕਸਾਨ ਹੋਇਆ, ਔਰ ਉਹਨਾਂ ਨੇ ਉਹਦਾ ਆਕਲਨ ਕੀਤਾ ਹੀ ਹੋਏਗਾ। ਉਹਨਾਂ ਨੂੰ ਉਹਦੇ ਹਿਸਾਬ ਨਾਲ ਫੰਡ ਠੀਕ ਲੱਗ ਰਹੇ, ਉਹਨਾਂ ਨੇ ਧੰਨਵਾਦ ਕੀਤਾ। ਪਰ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦਾ ਅੰਦਾਜ਼ਾ ਸਾਨੂੰ ਹੀ ਆ। ਜੇ ਚੰਗਾ ਹੁੰਦਾ ਤੇ ਅਸੀਂ ਕਿਉਂ ਮਾੜਾ ਕਹਿੰਦੇ? ਲੋਕਾਂ ਵੀ ਸਾਨੂੰ ਕਹਿਣਾ ਇਹਨੇ ਵੀ ਤੁਸੀਂ ਗਲਤ ਕਹਿ ਰਹੇ ਜੀ। ਅੱਜ ਲੋਕ ਵੀ ਕਹਿ ਰਹੇ ਆ ਇਹ ਗਲਤ ਹੋਇਆ।
उम्मीद करते हैं कि इसको रिव्यू करना चाहिए, कोई ना कोई बजट बढ़ाना चाहिए।
ਦੇਖੋ, ਇੱਕ ਸਟੇਟਸਮੈਨ ਦੀ ਤਰ੍ਹਾਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਜ਼ਰੂਰ ਰਿਵਿਊ ਕਰਨਾ ਚਾਹੀਦਾ ਔਰ ਇਹਦੇ ਤੇ ਦੁਬਾਰਾ ਇੱਕ ਵੱਡਾ ਰਾਹਤ ਪੈਕੇਜ ਦੇਣਾ ਚਾਹੀਦਾ।
कल चुनाव हुए जहां पर क्रॉस वोटिंग का जो है वो शक जाहिर किया जा रहा है। बीजेपी के नेताओं की तरफ से कहीं ना कहीं धन्यवाद किया गया जिन्होंने क्रॉस वोटिंग की है। किस तरीके से आप देखते हैं?
ਦੇਖਿਓ, ਉਹ ਭਰਮ ਫੈਲਾ ਰਹੇ ਨੇ। ਪਹਿਲੀ ਗੱਲ ਤੇ ਇਹ ਹੈ ਕਿ ਸਾਡਾ ਇੰਡੀਆ ਅਲਾਇੰਸ ਔਰ ਆਪੋਜੀਸ਼ਨ ਸਾਰੀ ਬੜੀ ਮਜ਼ਬੂਤੀ ਨਾਲ ਇਕੱਠੇ ਰਹੇ। ਸਾਡੇ ਸਭ ਤੋਂ ਪਹਿਲਾਂ ਦੱਸ ਦਿੱਤਾ ਗਿਆ ਕਿ 315 ਵੋਟਾਂ ਪਈਆਂ ਨੇ ਔਰ 315 ਵੋਟਾਂ ਸਾਡੇ ਲੋਕ ਭੁਗਤੇ ਨੇ। 15 ਵੋਟਾਂ ਜਿਹੜੀਆਂ ਇਨਵੈਲਿਡ ਹੋਈਆਂ ਨੇ, ਸਾਡਾ ਮੰਨਣਾ ਹੈ ਕਿ ਉਹ ਸਾਡੇ ਚੋਂ ਹੀ ਹੋਈਆਂ ਨੇ, ਕਾਰਨ ਕਿ ਜਿਹੜੇ ਇਹਨਾਂ ਦੇ ਲੋਕ ਸਨ ਉਹਨਾਂ ਵਾਸਤੇ ਇੱਕ ਬੜਾ ਵੱਡਾ ਤੰਤਰ ਲੱਗਾ ਸੀ ਉਹਨਾਂ ਨੂੰ ਸਮਝਾਉਣ ਤੇ, ਕਿਉਂਕਿ ਉੱਥੇ ਵੋਟ ਪਾਉਣ ਲੱਗਿਆਂ ਕਈ ਵਾਰ ਇੱਕ ਲਿਖਣ ਲੱਗਿਆਂ ਕਈ ਵਾਰ ਕੋਈ ਬਿੰਦੀ ਲੱਗ ਜੇ, ਕੁਝ ਹੋਰ ਲਿਖਿਆ ਜਾਵੇ ਤਾਂ ਉਹਨੂੰ ਕੈਂਸਲ ਕਰ ਦਿੰਦੇ।
ਸੋ ਜਿਹੜੀ ਵੋਟ ਪਾਉਣ ਲੱਗੇ ਜਿਹੜੀ ਦਿੱਕਤ ਆਈ ਆ, ਉਹ ਸਾਡੇ ਬੰਦਿਆਂ ਨੂੰ ਆਈ ਹੋ ਸਕਦੀ, ਕਿਉਂਕਿ ਅਸੀਂ ਸਿਰਫ ਇੱਕ ਦਿਨ ਮੀਟਿੰਗ ਲਈ, ਇੱਕ ਦਿਨ ਪਹਿਲਾਂ ਦੱਸਿਆ ਗਿਆ ਕਿ ਇਦਾਂ ਵੋਟ ਪੈਣੀ, ਇਹਨੂੰ ਪਾਉਣੀ ਹੈ। ਤੇ ਬਾਕੀ ਅਸੀਂ ਆਪਸ ਦੇ ਵਿੱਚ ਸਲਾਹ ਕੀਤੀ, ਪਰ ਇਹਨਾਂ ਦਾ ਪਿਛਲੇ 10 ਦਿਨਾਂ ਤੋਂ ਕੱਲੇ ਕੱਲੇ ਬੰਦੇ ਨੂੰ ਡਿਟੇਲਡ ਜਾਣਕਾਰੀ ਦਿੱਤੀ ਗਈ, ਜਿਹਦੇ ਕਰਕੇ ਇਹਨਾਂ ਦੀ ਵੋਟ ਦਾ ਇਨਵੈਲਿਡ ਹੋਣਾ ਮੰਨਿਆ ਨਹੀਂ ਜਾ ਸਕਦਾ। ਇਨਵੈਲਿਡ ਵੋਟ ਹੋਈਆਂ ਸਾਡੀਆਂ, ਤਾਂ ਅਸੀਂ ਕਹੇ 315 ਤੇ 300 ਸਾਨੂੰ ਮਿਲੀਆਂ, 15 ਅਸੀਂ ਇਨਵੈਲਿਡ ਕਹਿੰਦੇ ਹਾਂ। ਜੇ ਉਹ ਕਹਿ ਰਹੇ ਕਿ ਸਾਡੀ ਕ੍ਰਾਸ VOTING ਹੋਈ ਹੈ, ਤੇ ਮੇਰਾ ਮੰਨਣਾ ਬੀਜੇਪੀ ਨੇ ਵੀ ਉਨੀ ਕ੍ਰਾਸ VOTING ਸਾਨੂੰ ਕੀਤੀ ਹੈ। ਫਿਰ ਅਸੀਂ ਬੀਜੇਪੀ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਬਹੁਤ ਦੁਖੀ ਹੈ। ਸਾਨੂੰ ਪਤਾ ਬੜੇ ਦੁਖੀ ਨੇ ਬੀਜੇਪੀ ਦੇ ਅੰਦਰ ਲੋਕ, ਕਿਉਂਕਿ ਹੈ ਤੇ ਲੋਕਾਂ ਚੋਂ ਹੀ ਆਏ ਨੇ ਨਾ ਚੁਣ ਕੇ, ਉਹਨਾਂ ਨੂੰ ਪਤਾ ਤਕਲੀਫ ਕੀ ਹੈ ਥੱਲੇ ਦੀ, ਪਰ ਬੋਲ ਨਹੀਂ ਸਕਦੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਕ੍ਰਾਸ VOTING ਸਾਨੂੰ ਕੀਤੀ ਹੈ, ਅਸੀਂ ਉਹਨਾਂ ਦਾ ਵੀ ਸ਼ੁਕਰੀਆ ਕਰਦੇ ਹਾਂ।